ਲੈ ਸੱਜਣੋ, ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤਿੰਨ ਪਸ਼ੂ ਲੱਗਿਆ ਦਿਖਾਉਣ। ਇੱਕ ਬੈੜ ਦਿਖਾ ਦਾਂਗੇ ਜਰਸੀ, ਪਹਿਲਾ ਸੂਆ, ਦੋ ਦੰਦ, 5 ਦਿਨਾਂ ਦੀ ਸੂਈ, 14 ਕਿਲੋ ਦੁੱਧ ਤਿਆਰ ਆ। ਤੇ ਇੱਕ 14 ਕਿਲੋ ਤਿਆਰ ਦੁੱਧ ਵਾਲੀ ਝੋਟੀ ਦਿਖਾ ਦਾਂਗੇ ਤੇ ਇੱਕ ਦਿਖਾ ਦਾਂਗੇ 17 ਕਿਲੋ ਤਿਆਰ ਦੁੱਧ ਵਾਲੀ। ਪਸ਼ੂ ਇਹ ਮੰਨ ਲਿਓ ਲਗਭਗ ਦੁੱਧ ਤਿਆਰੀ ਵਾਲੀ ਆ। ਕੰਡਾ ਬਾਈ ਕਹਿੰਦਾ ਆਪਦਾ ਲਿਓ, ਤਸੱਲੀ ਕਰਾ ਦਾਂਗੇ ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਵੀਡੀਓ 'ਚ ਕਰਾ ਦੂੰਗਾ ਤੇ ਰੇਟ ਬਿਲਕੁਲ ਫਿਕਸ ਕਰਾਉਣਾ, ਉਹ 'ਚੋਂ ਕੱਲਾ ਛੋਟ ਵਾਲਾ ਕੰਮ ਹੀ ਹੋ ਜਾਊਗਾ, ਸੌਦੇਬਾਜ਼ੀ ਵਾਲਾ ਕੰਮ ਨਹੀਂ ਬਾਈ ਕਹਿੰਦਾ ਰੱਖਣਾ ਬਿਲਕੁਲ। ਆ ਜਾਓ ਬਾਈ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਵਧੀਆ ਬਾਈ, ਵਧੀਆ ਵਧੀਆ ਬਾਈ।
ਚੜ੍ਹਦੀ ਕਲਾ। ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਮੇਰਾ ਮਾਨ ਆ ਬਾਈ, ਪਿੰਡ ਸ਼ੇਰਵਾਂ।
ਫੋਨ ਨੰਬਰ ਜੀ?
62809 53676।
62809 53676।
53676। 76, ਹਾਂ ਬਾਈ।
ਤੇ ਸ਼ੁਰੂਆਤ ਆ ਮੱਝ ਤੋਂ ਕਰ ਲਈਏ।
ਹਾਂ ਬਾਈ।
ਲੱਭੀ ਥਣ ਲੇਵੇ ਤੇ ਮਾਰ ਦੇ ਕੈਮਰਾ। ਲੈ ਮਾਨ ਸਾਹਿਬ, ਸਾਈਡ ਨੂੰ ਹੋ ਜਾਓ ਥੋੜਾ ਜਿਹਾ, ਥਣ ਚੈੱਕ ਕਰਾ ਦੇ ਪਹਿਲਾਂ ਤਾਂ। ਐਨ ਆ ਗਿਆ ਜਿਵੇਂ ਅੰਮ੍ਰਿਤਸਰੀਏ ਕਹਿੰਦੇ ਨੇ ਸੂੰਬੇ ਵਾਲਾ ਥਣ ਆ ਗਿਆ, ਆਪਣੇ ਵਾਲੇ ਕਹਿੰਦੇ ਨੇ ਭਰਾ ਜਿਵੇਂ ਨੋਕ ਵਾਲਾ ਥਣ ਆ ਬਾਈ, ਹਨਾ?
ਹਾਂ ਬਾਈ, ਹਾਂ।
ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ?
ਇਹਨੂੰ ਹੋ ਗਏ ਬਾਈ ਅੱਜ 11 ਕੁ ਦਿਨ ਹੋ ਗਏ ਸੂਈ ਨੂੰ।
11 ਦਿਨ।
ਹਾਂ, ਨਾ ਮੈਲੇ ਨਹੀਂ ਲੱਗੀ ਹਲੇ।
ਮੈਲੇ ਤਾਂ ਨਹੀਂ ਲੱਗੀ? ਦੁੱਧ ਹਾਜ਼ਰ ਕਿੰਨਾ ਕੰਡੇ ਦਾ?
ਹੁਣ ਬਾਈ ਇਹ ਥੱਲੇ 16 ਤੋਂ ਉੱਪਰ 17 ਕਿਲੋ ਹੀ ਦੁੱਧ ਹੋਊ ਕੰਡੇ ਵਾਲਾ।
ਕੰਡੇ ਦਾ ਦੁੱਧ 17 ਕਿਲੋ ਕੰਡੇ ਦਾ ਬਾਈ ਕਹਿੰਦਾ ਤਿਆਰ ਆ।
ਹਾਂ,
16 ਕੋਈ ਮਰਜ਼ੀ ਭਰਾ ਕੇ ਮਾਪ ਲੇ, ਚਾਹੇ 16 ਦੀ ਗਾਰੰਟੀ ਤੇ ਮੰਗਾ ਲਿਆ ਆਪਾਂ ਤੋਂ।
ਮਹਾ ਬਾਈ ਚਾਹੇ 10 ਡੰਗ ਚੋ ਜੇ ਅਗਲਾ। ਹਾਂ, ਚਵਾਈ ਦੀ ਦੁੱਧ ਦੀ ਆਪਣੀ ਜ਼ਿੰਮੇਵਾਰੀ ਹੋਊ।
ਠੀਕ ਹੈ ਗੱਲ, 100 ਦਾ 100 ਰਹੂਗੀ।
ਹਾਂ, ਜਮਾ।
ਚਵਾਈ ਨਰਮ ਆ। ਆ ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼। 10 ਦਿਨਾਂ ਦੇ ਲਗਭਗ ਇਹਦਾ ਸੂਆ ਆ ਗਿਆ। 17 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਇਹਦੇ ਕੋਲ ਤਿਆਰ ਆ ਗਿਆ। ਚਵਾਈ ਦੀ 100 ਦੀ 100 ਰਹੂਗੀ ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ। ਲੰਬਾਈ ਵੀ ਪੂਰੀ ਫੁੱਲ ਆ ਗਈ। ਤੇ ਸੂਆ ਕਿਹੜਾ ਰਹੂਗਾ ਜੀ?
ਸੂਆ ਬਾਈ ਤੀਜਾ।
ਤੀਜਾ ਸੂਆ। ਸੂਆ ਓਰੀਜਨਲ ਬਾਈ ਕਹਿੰਦਾ ਤੀਜਾ ਰਹੂਗੀ ਤੇ ਕੁਆਲਿਟੀ ਬਾਹਲੀ ਕਮਾਲ ਦੀ ਆ ਮੱਝ ਦੀ।
ਹਾਂ,
ਇੱਥੇ ਤੋਂ ਥਣ ਲੇਵਾ ਚੈੱਕ ਕਰ ਸਕਦੇ ਹੋ, 4x4 ਵਾਲਾ ਸਿਸਟਮ ਹੀ ਆ। ਗਾਂ ਵਾਲੇ ਬੰਨਿਓ ਕੱਟ ਵਾਲਾ ਆਰਡਰ ਆ ਗਿਆ। 17 ਕਿਲੋ ਬਾਈ ਕਹਿੰਦਾ ਕੰਡਾ ਕਰਾ ਕੇ ਦੇ ਦਾਂਗੇ। ਬੱਚਾ ਕੀ ਹੈਗਾ ਜੀ?
ਬੱਚਾ ਕੱਟਾ ਬਾਈ।
ਨਾਲ ਆ ਗਿਆ ਇਹਦੇ ਮੇਲ ਕਾਫਲਾ ਵੀ, ਇੱਥੋਂ ਕਰਾ ਦੀ ਚੈੱਕ। ਤੇ ਇਹ ਤੋਂ ਬਾਅਦ ਮੱਝ ਤੇ ਮਾਰਦੀ ਕੈਮਰਾ। ਬਰੀਡਿੰਗ ਦੇ ਮਾਮਲੇ 'ਚ ਬੈਸਟ ਰਹਿਣ ਵਾਲੀ ਮੱਝ ਆ, ਪੂਰੀ ਫੁੱਲ ਆ। ਸੂਆ ਓਰੀਜਨਲ ਤੀਜਾ ਰਹੂਗੀ, ਉੱਤੋਂ ਸਟੇਟ ਰਹੂਗੀ। ਤੇ ਮੇਨ ਗੱਲ ਇਹਦੀ ਥਣ ਲੇਵੇ ਦੀ ਆ ਵੀ 3-4 ਲੱਖ ਵਾਲੀ ਨਾੜ ਦਾ ਲੱਗਿਆ। ਪੂੰਛ ਪਾਂਛ ਬਰੀਕ ਆ ਗਈ। ਇੱਥੋਂ ਪਛਾਣ ਪੱਖ ਤੋਂ ਕਰਾ ਦੀ ਚੈੱਕ ਲੱਭੀ। ਇਹ ਇੱਥੋਂ ਮਾਰਦੀ ਕੈਮਰਾ, ਥੋੜਾ ਜਿਹਾ ਡਰਦੇ ਨੇ ਪਸ਼ੂ। ਤੇ ਡੰਗ ਤੋਂ ਡੰਗ, ਚਾਹੇ 10 ਡੰਗ ਚੋਲੇ ਬਾਈ, ਕੋਈ ਦਿੱਕਤ ਨਹੀਂ ਚਬਾਉਣ ਚ, ਪਾਸੇ ਪੂਸੇ ਤਾਂ ਨਹੀਂ ਜਾਂਦੇ।
ਹਾਂ ਬਾਈ, ਹਾਂ, ਚਵਾਈ ਨਰਮਾ ਬਾਈ, ਮਹਾ ਬਾਈ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਗੱਲ।
ਹਾਂ
ਆ ਉਹ ਬਾਈ ਕਹਿੰਦਾ ਨਰਮ ਚਵਾਈ ਦੀ ਆ, ਜਿੰਨਾ ਦੁੱਧ ਦੱਸਤਾ ਉਹਦੀ ਗਾਰੰਟੀ ਰਹੂ। ਮੱਝ ਠੰਡੀ ਆ, ਸੀਲ ਆ, ਕੁਆਲਿਟੀ ਵਾਲੀ ਮੱਝ ਆ, ਕਿਉਂਕਿ ਕੁਆਲਿਟੀ ਵਾਲਾ ਪਸ਼ੂ ਜਾਊਗਾ ਬਾਈ 17 18 ਦੇ ਲਗਭਗ ਨਾ।
ਹਾਂ ਬਾਈ, ਹਾਂ।
ਮੈਲਾ ਮੂਲਾ ਲੱਗ ਕੇ ਕਿੰਨਾ ਕਰ ਦੂਗੀ?
ਦੁੱਧ ਬਾਈ ਇਹ 18-19 ਕਿਲੋ ਦੁੱਧ ਦੇਊਗੀ ਘੱਟੋ ਘੱਟ ਆਰਾਮ ਨਾਲ।
18 ਦੇ ਦੂਗੀ, ਕਿਲੋ ਹੀ ਮੰਨ ਲਾ ਵੀ ਕਿਲੋ ਹੋਰ ਵਾਧੂ, ਵੱਧ ਤਾਂ ਜ਼ਿਆਦੇ ਜਾਊ ਹਨਾ।
ਹਾਂ, ਆਰਾਮ ਨਾਲ ਬਾਈ ਵਧੂਗੀ। ਆਪਾਂ ਨਹੀਂ ਉਹ ਤੋਂ ਲੈਣਾ, ਆਪਾਂ ਇਹ ਵੀ ਕਹਿੰਦੇ ਵੀ 22 ਕਿਲੋ ਦੇਊਗੀ, 18-19 ਕਿਲੋ ਤਾਂ ਨਾਰਮਲ ਦੇ ਦੂ।
ਠੀਕ ਹੈ ਗੱਲ, ਠੀਕ ਹੈ ਗੱਲ। ਜਿਵੇਂ ਜਿਵੇਂ ਮੌਸਮ ਖੁੱਲੂਗਾ ਉਵੇਂ ਉਵੇਂ ਦੁੱਧ ਤੇ ਚੱਲੂ।
ਹਾਂ,
ਅੱਗੇ ਜਿਹੜਾ ਭਰਾ ਖਰੀਦੂਗਾ ਉਹਦੀ ਕੇਅਰ ਤੇ ਡਿਪੈਂਡ ਰਹੂਗਾ।
ਜਿੱਦੇ ਦੀਆਂ ਸੂਈਆਂ ਨੇ ਬਾਈ ਅੱਜ ਹੀ ਨਵਾਈਆਂ ਨੇ।
ਠੀਕ ਹੈ ਗੱਲ।
ਹਾਂ
ਆ ਜਿਹੜਾ ਭਰਾ ਲੈ ਕੇ ਜਾਊ ਉਹ ਚਾਹੇ 17 ਤੋਂ 12 ਤੇ ਲਿਆਵੇ, ਚਾਹੇ 17 ਤੋਂ ਬਾਈ 19 ਤੇ ਲੈ ਜਾਏ, ਚਾਹੇ 20 ਤੇ ਲੈ ਜਾਏ, ਹਨਾ।
ਹਾਂ, ਆਪਣੇ ਘਰੇ ਜੋਖ ਕੇ ਲੈ ਜੀ।
ਹਾਂ, ਜਿੰਨਾ ਦੁੱਧ ਬਾਈ ਕਹਿੰਦਾ ਆਪਾਂ ਦੱਸਿਆ ਉਹਦੀ ਇੱਥੇ ਤੋਂ ਤਸੱਲੀ ਕਰਾ ਦਾਂਗੇ। ਘਰ ਘਰ ਦੀ ਗਾਰੰਟੀ ਰਹੂ, ਤੁਹਾਡੇ ਘਰ ਦੀ ਕੋਈ ਗਾਰੰਟੀ ਨਹੀਂ ਰਹੂਗੀ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ।
ਹਾਂ ਬਾਈ,
ਕਿੰਨੇ ਪੈਸੇ ਲੈ ਲਾਂਗੇ ਮਾਨ ਸਾਹਿਬ ਇਹਦੇ?
ਇਹਦਾ ਬਾਈ ਮੁੱਲ ਤਾਂ 1.85 ਕਰਦੇ ਆ।
ਜਮੀ ਆਪਾਂ ਵੀ ਮਤਲਬ ਛੋਟ ਕਰਨੀ ਆ, ਉਹ ਚੋਂ 100 ਕਰਦੇ, 200 ਕਰਦੇ।
ਬਸ 80 ਦੀ ਦੇਵਾਂਗੇ ਬਾਈ।
180 ਦੀ।
180 ਦੀ।
ਹਾਂ, 180 ਦੀ ਬਾਈ ਕਹਿੰਦਾ ਦੇਣੀ ਆ ਮੱਝ, ਉਹ ਚੋਂ ਛੋਟ ਆ ਕੱਲੀ। 170, 72, 73 ਵਾਲਾ ਵੀ ਫੋਨ ਨਾ ਬਾਈ ਨੂੰ ਲਾਇਓ।
ਹਾਂ ਬਾਈ।
ਕਿਉਂਕਿ ਰੇਟ ਮੈਂ ਬਿਲਕੁਲ ਫਿਕਸ ਕਰਾਤੇ। ਤੇ ਹੁਣ ਮਾਰ ਕੈਮਰਾ ਲੱਭੀ 2 ਨੰਬਰ ਵਾਲੀ ਝੋਟੀ ਤੇ, ਕਰ ਦੇ ਬਾਈ ਉਰਲੇ ਬੰਨੇ। ਇਹਦਾ ਸੂਆ ਕਿਹੜਾ ਜੀ?
ਇਹਦਾ ਬਾਈ ਦੂਜਾ।
ਦੂਜਾ ਸੂਆ।
ਹਾਂ ਬਾਈ।
ਇਹਦਾ ਸੂਆ ਆ ਗਿਆ ਦੂਜਾ ਤੇ ਲੇਵਾ ਸੋਹਣਾ ਰੱਖਦੀ ਆ। ਇੱਕ ਗੱਲ ਦੱਸ ਦੇਣਾ, ਚਬਾਈ ਇਹਨਾਂ ਦੀ ਸਵੇਰ ਸਵੇਰ ਵਾਲੀ ਰੋਕੀ ਵੀ ਆ।
ਹਾਂ ਬਾਈ, ਹਾਂ।
ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਤਕਰੀਬਨ 9 ਵਜੇ ਦੇ ਲਗਭਗ ਮੈਂ ਵੀਡੀਓ ਬਣਾਈ ਜਾਂਦਾ। ਇਹ ਚਬਾਈ ਦੀ ਕਿਵੇਂ ਰਹੂਗੀ ਜੀ?
ਇਹ ਬਾਈ ਜਮਾ ਇੱਕ ਨੰਬਰ।
100 ਦੀ 100?
ਹਾਂ।
ਥਣ ਲੇਵੇ ਦੀ ਸਾਫ਼ ਰਹੂ ਪੂਰੀ, ਹੈ ਨਾ? ਉਹ ਥੋੜੀ ਫਿੱਕੀ ਫਿੱਕੀ ਜ਼ਰੂਰ ਆ ਉੱਤੋਂ।
ਹਾਂ, ਲਿੱਸੀ ਜ਼ਰੂਰ ਆ ਬਾਈ।
ਤੇ ਤੋਰ ਦੋ ਜੀ ਖੋਲ ਕੇ ਇਹਨੂੰ ਵੀ। ਤੇ ਕੁਆਲਿਟੀ ਚੈੱਕ ਕਰ ਲਿਓ। ਇਹ ਮੰਨ ਲਓ ਵੀ ਜਿੰਨਾ ਮੱਝ 'ਚ ਆਪ ਕਹੂੰਗਾ ਭਾਰ ਆ, ਓਨਾ ਹੀ ਇਹਦੇ ਆਰਡਰ 'ਚ ਹੈ। ਨਸਲ ਚੰਗੀ ਆ, ਕੁਆਲਿਟੀ ਚੰਗੀ ਆ। ਖਾਸ ਗੱਲ ਇਹਦੀ ਇਹ ਆ ਵੀ ਸਿੰਗਲ ਹੱਡੀ 'ਚ ਆ ਗਈ ਮੱਝ। ਤੇ ਉਤਲੇ ਬੰਨੇ ਦੀ ਘੁਮਾ ਦੇ ਬਾਈ ਕੇਰਾਂ ਹੋਰ, ਪਰਲੇ ਪਾਸੇ ਦੀ ਘੁਮਾ ਦੇ, ਘੁਮਾ ਦੇ, ਘੁਮਾ ਦੇ। ਕਿੰਨੇ ਦਿਨ ਦਾ ਸੂਆ ਇਹਦਾ?
ਇਹਨੂੰ ਵੀ ਬਾਈ 10-11 ਦਿਨ ਹੀ ਹੋਏ ਨੇ ਸੂਈ ਨੂੰ।
10-11 ਦਿਨ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਮੇਲ ਕਾਫ ਆ ਬਾਈ।
ਮੇਲ ਕਾਫ ਆ। ਇਹ ਇੱਥੇ ਰੋਕ ਲਈ ਬਾਈ ਮਾੜੀ ਜੀ, ਰੋਕ ਲਾ, ਰੋਕ ਲਾ। ਇੱਥੋਂ ਕਰਾ ਦੇ ਲੱਭੀ ਗਾਂ ਵਾਲੇ ਪਾਸੋਂ ਚੈੱਕ। ਅਗਾੜੀ ਚੰਗੀ ਪਾਉਂਦੀ ਆ?
ਹਾਂ ਬਾਈ, ਹਾਂ।
ਕਿੰਨਾ ਦੁੱਧ ਆ ਇਹਦੇ ਕੋਲੇ?
ਦੁੱਧ ਬਾਈ ਉਹਦੇ ਚਾਹੇ 15 ਕਹਾ ਲਾ ਵੀ 13-14 ਕਿਲੋ ਦੁੱਧ ਹੁਣ ਜੋਖਣ ਵਾਲਾ ਦੁੱਧ ਆ।
14 ਚ ਖਾ ਦੇਗਾ?
ਹਾਂ ਬਾਈ।
ਡੰਗ ਤੋਂ ਡੰਗ?
ਹਾਂ ਬਾਈ, ਹਾਂ।
ਤਸੱਲੀ ਕਰਾਉਣ ਵਾਲਾ?
ਮਹਾ ਬਾਈ ਕੋਈ ਮਰਜ਼ੀ ਆਈ ਜਾਵੇ।
ਘੁਮਾ ਦੇ ਕੇਰਾਂ ਹੋਰ, ਐਨੂੰ ਘੁਮਾ ਕੇ ਲੈ ਚੱਲ। ਤੇ ਇੱਥੋਂ ਆਰਡਰ ਕਰ ਸਕਦੇ ਹੋ ਚੈੱਕ। ਮੇਨ ਫੋਕਸ ਲੱਭੀ ਇਹਦੇ ਲੇਵੇ ਤੇ ਕਰ ਦੀ, ਨਸਾਂ ਨੂਸਾਂ ਕਰਾ ਦੀ ਚੈੱਕ। ਗਾਂ ਵਾਲੇ ਬੰਨਿਓ ਕੱਟ ਵਾਲਾ ਆਰਡਰ ਆ ਗਿਆ। ਥਣ ਇਹਦੇ ਮੰਨ ਲਓ ਪੂਰੀ ਬਿੱਥੀ ਤੇ ਲੱਗੇ ਨੇ। ਸਾਈਡ ਤੋਂ ਚੈੱਕ ਕਰਾ ਕੇ ਪਛਾਣ ਵਾਲੇ ਪੱਖ ਤੋਂ ਕਰਾ ਦੇ ਚੈੱਕ ਬਾਈ, ਬੰਦ ਇੱਥੇ। ਇਹ ਇੱਥੋਂ ਕਰਾ ਦੇ ਚੈੱਕ ਆਰਡਰ, ਇਹ ਇੱਥੋਂ ਮਾਰ ਦੀ। ਇਹ ਕਿੰਨਾ ਦੁੱਧ ਚਵਾ ਦੂ ਬਾਈ ਪੀਕ ਲੈਵਲ ਤੇ?
ਇਹ ਬਾਈ 16 ਕਿਲੋ ਦੁੱਧ ਘੱਟੋ ਘੱਟ।
16 ਕਿਲੋ।
ਹਾਂ।
ਪੈਸੇ ਕਿੰਨੇ ਲੈ ਲਾਂਗੇ ਬਾਈ ਇਹਦੇ?
ਪੈਸੇ ਬਾਈ
ਫਿਕਸ ਹੀ ਕਰਨੇ ਆ ਕੰਮ ਜਮੀ ਆਪਾਂ।
ਮੁੱਲ ਤਾਂ 1.45, 40 ਦੇਵਾਂਗੇ ਬਾਈ।
1.40 ਦੀ।
ਹਾਂ।
ਜੈਸ ਨੋ ਇਹਦੀ ਹੋ ਜੂ, 1.80 ਦੀ ਹੋ ਜੂਗੀ ਉਹਦੀ।
ਹਾਂ ਬਾਈ।
ਜੇ ਕੋਈ ਦੋਨੇ ਲੈਂਦਾ ਹੋਇਆ ਥੋੜੀ ਘਣੀ ਹੋ ਜੂ ਛੋਟ ਛੱਪਾ ਚ?
ਹਾਂ, ਫਿਰ ਕਰਦਾ ਬਾਈ।
ਆ ਥੋੜਾ ਬਹੁਤਾ ਕਹਿ ਲਈਏ, ਜ਼ਿਆਦਾ ਤੰਗ ਨਹੀਂ ਕਰਦੇ ਤੈਨੂੰ, ਕਿਉਂਕਿ ਪਹਿਲੀ ਵੀਡੀਓ ਆ।
ਹਾਂ ਬਾਈ। ਨਾ, ਕੋਈ ਨਾ ਬਾਈ।
ਉਹ ਬਾਈ ਨਾਲ ਮੈਂ ਗੱਲਬਾਤ ਕੀਤੀ ਸੀ, ਬਾਈ ਕਹਿੰਦਾ ਵੀ ਫਿਕਸ ਪੈਸੇ ਮੰਗਣੇ ਆ, ਉਹ ਚੋਂ ਘਾਟ ਵਾਧ ਵਾਲਾ ਕੰਮ ਨਹੀਂ ਕਰਨਾ, ਫਿਕਸ ਜਿਹਾ ਪ੍ਰਾਈਜ਼ ਰਹੂਗਾ ਤੇ ਦੁੱਧ ਜਿੰਨਾ ਦੱਸਿਆ ਉਹਦੀ ਤਸੱਲੀ ਕਰਾਈ ਜਾਊਗੀ ਹਰੇਕ ਪੱਖ ਤੋਂ।
ਹਾਂ ਬਾਈ। ਹਾਂ ਬਾਈ, ਹਾਂ।
ਤੇ ਹੁਣ ਮਾਰਦੇ ਜਰਸੀ ਤੇ ਕੈਮਰਾ, ਇਹਦੇ ਬੱਚੇ ਤੇ ਮਾਰਦੀ ਪਹਿਲਾਂ ਬਾਈ, ਨਾੜੂਆ ਕਰਾ ਦੀ ਚੈੱਕ। ਤਕਰੀਬਨ ਤਿੰਨਾਂ ਨਾਲ ਹੀ ਮੇਲ ਕਾਫ ਹੋ ਗਏ। ਕਰੀ ਬਾਈ ਇਧਰ ਨੂੰ ਥੋੜਾ ਜਿਹਾ, ਇੱਥੋਂ ਮਾਰਦੀ ਕੈਮਰਾ। ਤੇ ਹੁਣ ਇਹਦੇ ਆਰਡਰ ਤੇ ਕੈਮਰਾ ਮਾਰਦੇ। ਕੱਦ ਇਹਦਾ ਜ਼ਿਆਦਾ ਵੱਡਾ ਨਹੀਂ ਹੈਗਾ, ਪਰ ਦੰਦੋਂ ਕਿਵੇਂ ਬਾਈ?
ਦੰਦੋਂ ਦੋ ਦੰਦ ਬਾਈ।
ਦੋ ਦੰਦ। ਲੇਵਾ ਸੋਹਣਾ, ਥਣ ਸੋਹਣਾ ਲੱਗਿਆ, ਫਾੜੀ ਵਾਲਾ ਆਰਡਰ ਆ ਗਿਆ।
ਹਾਂ ਬਾਈ।
ਠੰਡੀ ਆ ਸੁਭਾਅ ਦੀ ਬਾਈ? ਗਰਮ ਗਰਮ ਤਾਂ ਨਹੀਂ?
ਹਾਂ, ਜਮਾ ਬਾਈ, ਜਮਾ।
ਇੱਥੋਂ ਕਰਾ ਦੀ ਲੱਭੀ ਚੈੱਕ, ਸੁਭਾਅ ਦੀ ਠੰਡੀ ਆ ਗਈ ਜਮਾ। ਕਿੰਨੇ ਦਿਨ ਦਾ ਸੂਆ ਇਹਦਾ?
ਇਹਨੂੰ ਵੀ ਬਾਈ ਪੰਜਵਾਂ ਦਿਨ ਹੈ ਸੂਈ ਨੂੰ।
ਤੋਰ ਦੋ ਜੀ ਖੋਲ ਕੇ ਇਹਨੂੰ ਵੀ। ਤੇ ਇਹਦਾ ਸੂਆ ਆ ਗਿਆ ਪਹਿਲਾ, ਦੰਦੋਂ ਦੁੱਗੀ, ਲੇਵਾ ਸੋਹਣਾ ਰੱਖਦੀ ਆ, ਡਿਜ਼ਾਈਨ ਥਣ ਸੋਹਣਾ ਲੱਗੇ ਜਿਸ ਤਰ੍ਹਾਂ ਕਹਿ ਲਈਏ ਮੱਝਾਂ ਨਾਲ ਦਾ ਬਾਈ। ਤਾਹਾਂ ਰੋਕ ਲਈ ਥੋੜੀ ਜਿਹੀ ਲਿਆ ਕੇ।
ਹਾਂ ਬਾਈ।
ਕਰ ਲਾ, ਕਰ ਲਾ, ਥੋੜੀ ਗਾਂਹ ਨੂੰ ਕਰ ਲਾ। ਕਿੰਨੇ ਦਿਨ ਦਾ ਸੂਆ ਦੱਸਿਆ ਇਹਦਾ?
ਇਹਦਾ ਬਾਈ ਪੰਜਵਾਂ ਕਿ ਦਿਨ ਹੈ ਸੂਈ ਨੂੰ।
ਪੰਜਵਾਂ ਕੁ ਦਿਨ ਸੂਈ ਨੂੰ।
ਹਾਂ।
ਨਾਲ ਇਹਦੇ ਬੱਚਾ ਆ ਗਿਆ ਨਾ, ਥੋੜੀ ਔਲ ਜੀ ਮਨਾਉਂਦੀ ਆ ਦਲਿਆਰੇ ਦੀ ਨਾ।
ਹਾਂ ਬਾਈ। ਹਾਂ ਬਾਈ, ਮੂਰੀ ਮਾਰੀ ਨਹੀਂ ਕਦੇ ਬਾਈ ਪਾਈ।
ਠੀਕ ਆ ਗੱਲ। ਇੱਥੋਂ ਆਰਡਰ ਤੇ ਮਾਰਦੀ ਲੱਭੀ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ। ਦੁੱਧ ਕਿੰਨਾ ਹਾਜ਼ਰ ਅੱਜ ਇਹਦੇ ਕੋਲੇ?
ਦੁੱਧ ਬਾਈ ਹੁਣ 13-14 ਕਿਲੋ ਦੇ ਥੱਲੇ ਹੋਊ।
13 ਕਿਲੋ ਮਾਪ ਕੇ ਦੇ ਦਾਂਗੇ। ਇਹ ਦੁੱਧ ਕੰਡੇ ਵਾਲਾ ਸਾਰੀਆਂ ਥੱਲੇ।
ਹਾਂ ਬਾਈ, ਕੰਡੇ ਦੇ ਮਹਾ ਬਾਈ ਜੋਖ ਕੇ ਲੈ ਕੇ ਜਾਵੇ ਅਗਲਾ।
ਆ ਲੈ ਚੱਲ ਬੱਚੇ ਦੇ ਘੁਮਾ ਕੇ, ਪਰੇਸ਼ਾਨ ਨਾ ਕਰ। ਇਹ ਇੱਥੋਂ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਬੁੱਝ ਕੇ ਲੈ ਚੱਲ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਾਈ 60,000 ਰੁਪਈਆ।
ਇਹ 60 ਦੀ ਦੇ ਦਾਂਗੇ। 13 ਕਿਲੋ ਬਾਈ ਕਹਿੰਦਾ ਕੰਡਾ ਕਰਾ ਕੇ ਦੇ ਦਾਂਗੇ। ਕਿੰਨਾ ਕੁ ਪਾ ਸਕਦੇ ਦੁੱਧ ਬਾਈ ਇਹ?
ਦੁੱਧ ਬਾਈ ਇਹ ਘੱਟੋ ਘੱਟ 17 18 ਕਿਲੋ ਦੁੱਧ ਦੇਊਗੀ।
ਠੀਕ ਹੈ ਗੱਲ।
ਹਾਂ।
ਇਹ ਚੋਂ ਰੇਟ ਚੋਂ ਹੋ ਜੂ ਮਾਫੀ ਮਾੜੀ ਮੋਟੀ, ਕੋਈ ਛੋਟ ਛੱਪੇ ਵਾਲਾ ਕੰਮ?
ਹਾਂ ਬਾਈ, ਬਸ ਮਾਨਤਾ ਨਹੀਂ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ ਤੁਹਾਡਾ, ਫੋਨ ਨੰਬਰ।
62809 ਬਾਈ।
ਹਾਂਜੀ।
53676।
62809।
53676।
53676।
ਹਾਂ ਬਾਈ।
ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤਿੰਨ ਪਸ਼ੂ ਤੁਹਾਨੂੰ ਦਿਖਾਤੇ ਟੌਪ ਕੁਆਲਿਟੀ ਦੇ।
ਹਾਂ ਬਾਈ।
ਨੰਬਰ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।